ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਦੁਪਹਿਰ ਦੇ ਵਾਲੀ ਅਪਡੇਟ ਵਾਲੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਜਾਣੀ ਕਿ ਸੋਲਾਂ ਜੂਨ ਦੋ ਹਜ਼ਾਰ ਚੌਵੀ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ, ਗਰਮੀ ਦਾ ਰੁਖ ਕਿਵੇਂ ਦਾ ਹੈ, ਬੱਦਲਵਾਈ ਕਿਵੇਂ ਦੀ ਆਉਂਦੀ ਦਿਖਾਈ ਦੇ ਰਹੀ ਹੈ ਆਉਂਦੇ ਦਿਨਾਂ ਦੇ ਵਿੱਚ, ਤੇ ਕਿਸੇ ਇਲਾਕੇ ਵਿੱਚ ਮੀਂਹ ਕਣੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਪੰਜਾਬ, ਹਰਿਆਣਾ, ਰਾਜਸਥਾਨ ਦੀ ਗੱਲ ਕਰਾਂਗੇ। ਨਾਲ ਦੀ ਨਾਲ ਮੌਸਮ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਕਿਵੇਂ ਦਾ ਬਦਲਾਅ ਆਉਣ ਵਾਲਾ ਹੈ, ਮੌਨਸੂਨ ਕਿੱਥੇ ਪਹੁੰਚ ਚੁੱਕਿਆ ਹੈ ਤੇ ਅੱਜ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ ਉਹ ਕੀ ਕਹਿੰਦੇ ਨੇ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਟੁੱਟਵੇਂ ਰੂਪ ਦੇ ਵਿੱਚ ਹੁਣ ਬੱਦਲਵਾਈ ਜਿਹੜੀ ਕਿ ਪ੍ਰੀ ਮੌਨਸੂਨ ਬੱਦਲਵਾਈ ਹੈ, ਉਹ ਤੁਸੀਂ ਦੇਖ ਸਕਦੇ ਹੋ ਰਾਜਸਥਾਨ ਨੂੰ ਕਵਰ ਕਰਦੀ ਹੋਈ ਹੁਣ ਅੱਗੇ ਵੱਧਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਹੁਣ ਆਉਂਦੇ ਦਿਨਾਂ ਦੇ ਵਿੱਚ ਹਰਿਆਣਾ ਅਤੇ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਆਉਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਗੱਲ ਕਰ ਲਈਏ ਅੱਜ ਦੁਪਹਿਰ ਦੇ ਮੌਸਮ ਦੀ, ਸਵੇਰ ਤੋਂ ਹੀ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਹੈ। ਹਵਾਵਾਂ ਪੱਛਮੀ ਰੂਪ ਤੋਂ ਲਗਾਤਾਰ ਚੱਲਦੀਆਂ ਦਿਖਾਈ ਦੇ ਰਹੀਆਂ ਨੇ। ਹਵਾ ਦੀ ਸਪੀਡ ਬਾਰਾਂ ਪੰਦਰਾਂ ਤੋਂ ਪੰਜਾਹ ਬਾਰਾਂ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਸਪੀਡ ਦੇ ਵਿੱਚ ਚੱਲਦੀਆਂ ਦਿਖਾਈ ਦੇ ਰਹੀਆਂ ਨੇ ਜੀ। ਤੇ ਗਰਮੀ ਦੇ ਰੁਖ ਕਰੀਏ, ਪੂਰੇ ਜੋਰਾਂ ਸ਼ੋਰਾਂ ਤੇ ਗਰਮੀ ਹੈ। ਮੌਸਮ ਵਿਭਾਗ ਦੇ ਪਹਿਲਾਂ ਅਲਰਟ ਦੇਖ ਲੈਂਦੇ ਆ ਜੀ, ਉਸ ਤੋਂ ਬਾਅਦ ਤੁਹਾਨੂੰ ਫਿਰ ਮੌਨਸੂਨ ਦੀ ਜਾਣਕਾਰੀ ਦੇਣ ਦੀ ਗੱਲ ਕਰਾਂਗੇ ਜੀ। ਅੱਜ ਦੁਪਹਿਰੇ ਸੋਲਾਂ ਤਰੀਕ ਨੂੰ ਜੋ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਦੇ, ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਜੀ ਜਿਹੜੇ ਹੁਣ ਟੈਂਪਰੇਚਰ ਨੇ ਭਾਰਤ ਪੰਜਾਬ ਦੀ ਗੱਲ ਕਰੀਏ ਤਾਂ ਮੌਸਮ ਡਰਾਈ ਦੱਸੀ ਗਿਆ ਹੈ, ਹੀਟ ਵੇਵ ਦੀ ਕੰਡੀਸ਼ਨਾਂ ਬਣੀਆਂ ਹੋਈਆਂ ਨੇ ਤੇ ਜ਼ਿਆਦਾਤਰ ਰਾਤ ਨੂੰ ਵੀ ਗਰਮ ਵਾਲੀਆਂ ਰਾਤਾਂ ਹੁਣ ਆਉਂਦੇ ਦਿਨਾਂ ਦੇ ਵਿੱਚ ਦਿਖਾਈ ਦੇਣਗੀਆਂ। ਆਉਂਦੇ ਚੌਵੀ ਘੰਟੇ ਦੀ ਅਪਡੇਟ ਹੈ ਜੀ। ਟੈਂਪਰੇਚਰ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਛਿਆਲੀ, ਸਾਢੇ ਛਿਆਲੀ ਗੁਰਦਾਸਪੁਰ ਦੇ ਏਰੀਏ ਤੇ ਅਤੇ ਸਾਢੇ ਪੰਤਾਲੀ ਦੇ ਕਰੀਬ ਸਿਰਸਾ ਦੇ ਏਰੀਏ ਦੇ ਮੌਸਮ ਬਣੇ ਹੋਏ ਨੇ। ਗੱਲ ਕਰ ਲਈਏ, ਸੋਲਾਂ ਤਰੀਕ ਲੰਘ ਚੁੱਕੀ ਹੈ, ਮੌਸਮ ਡਰਾਈ ਬਣਿਆ ਹੋਇਆ ਸੀ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਆਈਸੋਲੇਟਡ ਮੌਸਮ ਹੁਣ ਸਤਾਰਾਂ ਤਰੀਕ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ। ਟੁੱਟਵੇਂ ਰੂਪ ਦੇ ਵਿੱਚ ਕੱਲ੍ਹ ਨੂੰ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਥੋੜ੍ਹੀ ਬਹੁਤੀ ਗਰਮੀ ਤੋਂ ਰਾਹਤ ਦਿਵਾਉਂਦੀ ਹੋਈ ਦਿਖਾਈ ਤਾਂ ਦੇ ਰਹੀ ਹੈ, ਪਰ ਕਿਤੇ ਬਹੁਤ ਵੱਡੇ ਅਸਰ ਨਹੀਂ ਹਨ, ਕਿਉਂਕਿ ਥੱਲੇ ਤੁਸੀਂ ਵਾਰਨਿੰਗ ਦਾ ਅਲਰਟ ਦੇਖ ਲਓ। ਅੱਜ ਸੋਲਾਂ ਤਰੀਕ ਨੂੰ ਵੀ ਹੀਟ ਅਲਰਟ ਅਤੇ ਕੱਲ੍ਹ ਨੂੰ ਸਤਾਰਾਂ ਤਰੀਕ ਨੂੰ ਵੀ ਹੀਟ ਅਲਰਟ, ਰੈੱਡ ਅਲਰਟ ਜਾਰੀ ਹੋਏ ਨੇ, ਕਿਉਂਕਿ ਇੱਕ ਵਾਰੀ ਜੋ ਮੌਨਸੂਨ ਸ਼ੁਰੂ ਹੋਣਾ ਹੁੰਦਾ ਹੈ ਉਸ ਤੋਂ ਪਹਿਲਾਂ ਗਰਮੀ ਆਪਣੇ ਪੂਰੇ ਜ਼ੋਰਾਂ ਸ਼ੋਰਾਂ ਤੇ ਜ਼ੋਰ ਲਗਾ ਕੇ ਟੈਂਪਰੇਚਰ ਦੇ ਵਿੱਚ ਵਾਧਾ ਕਰਦੀ ਹੈ। ਗਰਮੈਸ਼ ਭਰੀਆਂ ਹਵਾਵਾਂ, ਲੂ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦਿੰਦੇ ਨੇ ਜਦੋਂ ਪੱਛਮ ਤੋਂ ਹਵਾ ਵਗਦੀ ਹੈ, ਉਹੀ ਹਾਲਾਤ ਬਣੇ ਹੋਏ ਨੇ। ਅਠਾਰਾਂ ਤਰੀਕ ਨੂੰ ਫਿਲਹਾਲ ਔਰੇਂਜ ਅਲਰਟ ਹੈ ਤੇ ਉਸ ਤੋਂ ਬਾਅਦ ਵਿੱਚ ਯੈਲੋ ਅਲਰਟ ਕਨਵਰਟ ਹੋ ਰਿਹਾ ਹੈ, ਜਿਸ ਤੋਂ ਕਿ ਪਤਾ ਲੱਗ ਰਿਹਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਗਰਮੀ ਦੀ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਕਰ ਲੈਂਦੇ ਹਾਂ ਗੱਲ ਮੌਨਸੂਨ ਦੀ ਜੀ, ਕਿ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਹੈ। ਮੌਨਸੂਨ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ ਤੇ ਤੁਹਾਡੇ ਏਰੀਆ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਜਰੂਰ ਮੈਂਸ਼ਨ ਕਰਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਏਰੀਆ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਤੇ ਬਾਕੀ ਵੀਡੀਓ ਚੰਗੀ ਲੱਗਦੀ ਤੇ ਲਾਈਕ ਜਰੂਰ ਕਰਿਓ। ਤੁਸੀਂ ਜਿਹੜਾ ਗ੍ਰੇ ਵਾਲਾ ਏਰੀਆ ਦੇਖ ਰਹੇ ਹੋ, ਇਹ ਮੌਨਸੂਨ ਦਾ ਏਰੀਆ ਹੈ, ਜਿੱਥੇ ਏਰੀਆ ਮੌਨਸੂਨ ਨੇ ਕਵਰ ਕਰ ਚੁੱਕਿਆ ਹੈ। ਅਗਰ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ, ਹੁਣ ਹੌਲੀ ਦੇਣੀ ਇਹ ਰਾਜਸਥਾਨ ਦੇ ਵਾਲੇ ਪਾਸੇ ਨੂੰ ਗੱਲ ਕਰੀਏ ਤਾਂ ਹਜੇ ਤੱਕ ਸਿਰਫ ਪ੍ਰੀ ਮੌਨਸੂਨ ਹਵਾਵਾਂ ਪੁੱਜੀਆਂ ਨੇ, ਪਰ ਜਿਹੜਾ ਮੌਨਸੂਨ ਹੈ ਉਹ ਗੁਜਰਾਤ ਦੇ ਤੱਟ ਨੂੰ ਟੱਚ ਕਰ ਚੁੱਕਿਆ ਹੈ, ਜੋ ਕਿ ਥੋੜ੍ਹੀ ਜਿਹੀ ਸਪੀਡ ਉਸਦੀ ਹੁਣ ਰੁਕੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਆਉਂਦੇ ਪਿਛਲੇ ਦਿਨਾਂ ਤੋਂ ਇਹ ਇਸ ਏਰੀਏ ਵਿੱਚ ਹੀ ਬਣਿਆ ਹੋਇਆ ਸੀ, ਪਰ ਪਹਿਲਾਂ ਇਸ ਦੇ ਹਾਲਾਤ ਐਵੇਂ ਸੀ। ਹੁਣ ਇਹ ਥੋੜ੍ਹਾ ਬਹੁਤਾ ਮਹਾਰਾਸ਼ਟਰ ਤੋਂ ਅੱਗੇ ਜਾਂਦਾ ਹੋਇਆ ਨਾਲ ਦੀ ਨਾਲ ਮੱਧ ਪ੍ਰਦੇਸ਼ ਨੂੰ ਐਂਟਰ ਕਰਦਾ ਹੋਇਆ ਅੱਜ ਦਿਖਾਈ ਦੇ ਰਿਹਾ ਹੈ, ਤੇ ਜਿਸ ਦੇ ਕਾਰਨ ਹੌਲੀ ਹੌਲੀ ਇਹ ਟੈਂਪਰੇਚਰ ਦੇ ਵਿੱਚ ਕਮੀ ਆਵੇਗੀ, ਕਿਉਂਕਿ ਪ੍ਰੀ ਮੌਨਸੂਨ ਹਵਾਵਾਂ ਅਤੇ ਬੱਦਲਵਾਈਆਂ ਹੁਣ ਪੰਜਾਬ ਹਰਿਆਣਾ ਵੱਲ ਕੂਚ ਕਰਦੀਆਂ ਹੋਈਆਂ ਇਸ ਦੇ ਨਾਲ ਦਿਖਾਈ ਦੇਣਗੀਆਂ। ਇਹ ਨਾਰਮਲ ਦਿਨਾਂ ਦੀ ਗੱਲ ਕਰੀਏ ਤਾਂ ਨਾਰਮਲ ਦਿਨਾਂ ਦੇ ਵਿੱਚ ਇੱਥੇ ਵੀਹ ਜੂਨ ਦੇ ਨੇੜੇ ਤੇੜੇ ਪਹੁੰਚਦਾ ਹੈ, ਪਰ ਇਹ ਸੋਲਾਂ ਜੂਨ ਨੂੰ ਉੱਥੇ ਹੈ, ਮਤਲਬ ਚਾਰ ਤੋਂ ਪੰਜ ਦਿਨ ਐਡਵਾਂਸ ਮੌਨਸੂਨ ਚੱਲਦਾ ਹੋਇਆ ਦਿਖਾਈ ਦੇ ਰਿਹਾ। ਅਗਰ ਪੂਰਬ ਵਾਲੇ ਪਾਸੇ ਗੱਲ ਕਰੀਏ ਤਾਂ ਫਿਲਹਾਲ ਅਸਾਮ ਦੇ ਨੇੜੇ ਤੇੜੇ ਬਣਿਆ ਦਿਖਾਈ ਦੇ ਰਿਹਾ, ਜੋ ਕਿ ਆਪਣੀ ਸਪੀਡ ਨਾਲੋਂ ਕਾਫੀ ਪਿੱਛੇ ਚੱਲ ਰਿਹਾ ਹੈ। ਇਸ ਦੀ ਗੱਲ ਕਰੀਏ ਤਾਂ ਇਹ ਅਚਾਨਕ ਵਧੇਗਾ। ਇਸ ਦੀ ਸਪੀਡ ਜਿਹੜੀ ਅਸਾਮ ਤੋਂ ਬਾਅਦ ਆਉਂਦੀ ਹੈ, ਹਿਮਾਲਿਆ ਦੇ ਪਰਬਤਾਂ ਕਰਕੇ ਥੋੜ੍ਹੀ ਬਹੁਤੀ ਇਸ ਦੇ ਵਿੱਚ ਢਿੱਲ ਦਿਖਾਈ ਦੇ ਰਹੀ ਹੈ, ਪਰ ਆਉਂਦੇ ਦਿਨਾਂ ਦੇ ਵਿੱਚ ਇਹਦੀ ਸਪੀਡ ਅਚਾਨਕ ਵਧੇਗੀ ਤੇ ਇਹ ਯੂਪੀ ਨੂੰ ਕ੍ਰਾਸ ਕਰਦਾ ਹੋਇਆ ਉੱਤਰਾਖੰਡ, ਹਿਮਾਚਲ ਤੋਂ ਬਾਅਦ ਪੰਜਾਬ ਦੇ ਵਿੱਚ ਜਲਦ ਐਂਟਰ ਕਰਦਾ ਹੋਇਆ ਦਿਖਾਈ ਦੇਵੇਗਾ। ਤੁਸੀਂ ਇਹ ਰੇਖਾਵਾਂ ਦੇਖ ਰਹੇ ਹੋ, ਜੋ ਰੇਖਾਵਾਂ ਇਸ ਸ਼ੇਡ ਦੇ ਵਿੱਚ ਬਣੀਆਂ ਹੋਈਆਂ ਨੇ, ਇਹ ਇਹੀ ਦਿਖਾਉਂਦੀਆਂ ਨੇ ਕਿ ਅਚਾਨਕ ਜਿਹੜਾ ਮੌਸਮ ਪੂਰਬ ਵਾਲੇ ਪਾਸੇ ਤੋਂ ਅਤੇ ਦੱਖਣ ਵਾਲੇ ਪਾਸੇ ਤੋਂ ਅੱਗੇ ਆਉਂਦਾ ਹੈ। ਤੇ ਇਹ ਸੀ ਮੌਨਸੂਨ ਦੀ ਅਪਡੇਟ। ਅੱਜ ਦੁਪਹਿਰ ਦੀ ਗੱਲ ਕਰੀਏ, ਸ਼ਾਮ ਤੱਕ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ, ਕਿਸੇ ਤਰੀਕੇ ਦੀ ਮੀਂਹ ਕਣੀ ਦੇ ਹਾਲਾਤ ਨਹੀਂ ਨੇ। ਟੈਂਪਰੇਚਰ ਚੁਤਾਲੀ ਪੰਤਾਲੀ ਡਿਗਰੀ ਨੂੰ ਟੱਚ ਕਰ ਚੁੱਕੇ ਨੇ, ਜਿਸ ਦੇ ਕਾਰਨ ਹੀਟ ਵਰਗ ਵੀਟ ਵਰਗੇ ਕੰਡੀਸ਼ਨ ਨੇ, <coughs> ਸੌਰੀ, ਹੀਟ ਵੇਵ ਵਰਗੀ ਕੰਡੀਸ਼ਨ ਨੇ ਜੀ। ਤੇ ਬਾਕੀ ਰਾਤ ਦੇ ਮੌਸਮ ਵੀ ਗਰਮ ਰਹੇਗੀ। ਰਾਤ ਦੀ ਜੋ ਵੀ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਨੂੰ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।